ਹਵਾ ਮੁੜ ਗਈ ਬਈ ਹਵਾ।
ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਅੱਗ ਦਾ ਤਾਂਡਵ ਦੇਖਣ ਨੂੰ ਮਿਲਿਆ, ਜਿੱਥੇ ਕਿ ਰਾਮੂਵਾਲਾ ਚੰਡੀਗੜ੍ਹ ਰੋਡ ਤੇ 25 ਤੋਂ 30 ਏਕੜ ਖੇਤਾਂ ਦੇ ਵਿੱਚ ਖੜੀ ਨਾੜ ਨੂੰ ਅੱਗ ਲੱਗੀ ਹੈ ਤੇ ਪਿੰਡ ਵਾਸੀਆਂ ਨੇ ਮਿਲ ਕੇ ਅੱਗ ਤੇ ਕਾਬੂ ਪਾਇਆ ਹੈ। ਤਾਂ ਪਿੰਡ ਵਾਲਿਆਂ ਨੇ ਮਿਲ ਕੇ ਪਿੰਡ ਦੇ ਵਿੱਚ ਹੀ ਫਾਇਰ ਬ੍ਰਿਗੇਡ ਜਿਹੜੀ ਰੱਖੀ ਹੋਈ ਸੀ, ਉਸ ਦੇ ਨਾਲ ਅੱਗ ਬੁਝਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ, ਪਰ ਅੱਗ ਤੇ ਕਾਬੂ ਪਾਣਾ ਮੁਸ਼ਕਿਲ ਹੋ ਜਾਂਦਾ ਹੈ। ਅੱਗ ਲੱਗਣ ਦਾ ਕਾਰਨ ਬਿਜਲੀ ਦੀਆਂ ਤਾਰਾਂ ਤੋਂ ਹੋਣ ਵਾਲੀ ਸਪਾਰਕਿੰਗ ਦੱਸਿਆ ਜਾ ਰਿਹਾ ਹੈ। ਤਾਂ ਮੋਗਾ ਦੇ ਨਾਲ ਲੱਗਦੇ ਪਿੰਡ ਰਾਮੂਵਾਲਾ ਚੰਡੀਗੜ੍ਹ ਰੋਡ ਤੇ ਅੱਜ ਖੇਤਾਂ ਦੇ ਵਿੱਚ ਖੜੀ ਨਾੜ ਨੂੰ ਅੱਗ ਲੱਗਦੀ ਹੈ, ਜਿਸ ਦੀ ਘਟਨਾ ਸਾਹਮਣੇ ਆਈ ਹੈ। ਤਾਂ ਮੁੱਖ ਕਾਰਨ ਖੇਤਾਂ ਦੇ ਵਿੱਚ ਗੁਜ਼ਰ ਰਹੀ ਬਿਜਲੀ ਦੀ ਤਾਰ ਹੈ, ਜਿਸ ਦੇ ਵਿੱਚ ਸਪਾਰਕਿੰਗ ਹੁੰਦੀ ਹੈ। ਤਾਂ ਉੱਥੇ ਹੀ ਲਗਾਤਾਰ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। 25 ਤੋਂ 30 ਏਕੜ ਖੜੀ ਨਾੜ ਦਾ ਭਾਰੀ ਨੁਕਸਾਨ ਹੋ ਜਾਂਦਾ ਹੈ। ਜ਼ਿਕਰਯੋਗ ਹੈ ਕਿ ਕਿਸਾਨ ਕਣਕ ਦੀ ਫਸਲ ਨੂੰ ਕੱਟਣ ਤੋਂ ਬਾਅਦ ਨਾੜ ਤੋਂ ਤੂੜੀ ਬਣਾਉਂਦੇ ਨੇ, ਪਰ ਪਿੰਡ ਵਾਸੀ ਦੱਸ ਰਹੇ ਨੇ ਕਿ ਬਿਜਲੀ ਦੀਆਂ ਤਾਰਾਂ ਦੇ ਵਿੱਚ ਸਪਾਰਕਿੰਗ ਹੋਣ ਕਰਕੇ ਅੱਗ ਲੱਗ ਗਈ। ਫਾਇਰ ਬ੍ਰਿਗੇਡ ਗੱਡੀ ਜਿਹੜੀ ਹੈ ਉਹ ਮੌਕੇ ਤੇ ਲੈ ਕੇ ਆਉਂਦੇ ਨੇ ਤੇ ਉੱਥੇ ਹੀ ਮਿਲ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਗੇਹੂੰ ਦੀ ਫਸਲ, ਜਿਹੜੀ ਕਣਕ ਦੀ ਫਸਲ ਹੈ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ 25 ਤੋਂ 30 ਏਕੜ ਖੜੀ ਨਾੜ ਜਲ ਕੇ ਰਾਖ ਹੋ ਜਾਂਦੀ ਹੈ।
ਸੰਗਤ ਦੀ ਬਹੁਤ ਬਹੁਤ ਧੰਨਵਾਦ ਹੈ, ਇਲਾਕਾ ਨਿਵਾਸੀਆਂ ਦਾ, ਆਸੇ-ਪਾਸੇ ਰਾਮੂ ਵਾਲਾ, ਝੰਡੇ ਵਾਲਾ, ਹੋਰ ਜਿਹੜੇ ਪਿੰਡਾਂ ਦੇ ਸੰਗਤਾਂ ਨੇ ਆ ਕੇ ਸਾਡਾ ਸਹਿਯੋਗ ਦਿੱਤਾ। ਉਹ ਵੱਡੀ ਲਾਈਨ ਤੋਂ ਇੱਥੇ ਅੱਗ ਭੜਕ ਪਈ ਸੀਗੀ, ਪਰ ਸੰਗਤ ਨੇ ਬਹੁਤ ਸਹਿਯੋਗ ਦਿੱਤਾ। ਆਸੇ-ਪਾਸੋਂ ਭੱਜ ਕੇ ਆਏ ਵਿਚਾਰੇ, ਟਰੈਕਟਰ ਟਰਾਲੀਆਂ ਚੱਲੀ ਜਾਂਦੇ। ਸਾਡੇ ਪਿੰਡ ਦੀ ਸੰਗਤ ਦੇ ਪਹਿਲਾਂ ਦੋ ਫਾਇਰ ਬ੍ਰਿਗੇਡ ਆਪਦੀਆਂ ਬਣਾਈਆਂ ਵੀਆਂ ਸਾਡੀਆਂ, ਤੇ ਤਕਰੀਬਨ ਆ ਗਈਆਂ ਸੀ ਟਾਈਮ ਨਾਲ, ਪਰ ਜਿਹੜੀ ਸਰਕਾਰੀ ਹੈਗੀ ਆ ਉਹ ਤਾਂ ਫਿਰ ਤੁਹਾਨੂੰ ਪਤਾ ਹੈ ਬਾਘਾ ਪੁਰਾਣਾ ਮੋਗਾ ਤੋਂ ਚੱਲ ਕੇ ਆਉਣੀ ਆ, ਅਕਸਰ ਰਾਹ ਦੇ ਵਿੱਚ ਟ੍ਰੈਫਿਕ ਵੀ ਹੁੰਦਾ ਹੈ। ਤੇ ਬਚਾਅ ਹੋ ਗਿਆ, 25-30 ਕਿੱਲੇ ਜਿਹੜਾ ਹੈਗਾ ਟਾਂਗਰ ਮੱਚ ਗਿਆ, ਕਣਕ ਦੇ ਨੇੜੇ ਆ ਗਈ ਸੀ, ਮੂਹਰੇ ਪੂਦਨਾ ਆ ਗਿਆ, ਚਲੋ ਬਚਾਅ ਹੋ ਗਿਆ, ਮੱਕੀ ਆ ਗਈ ਇੱਕ ਪਾਸੇ। ਸੰਗਤ ਨੇ ਆਪਦੀ ਬਹੁਤ ਹੀ ਮਿਹਰਬਾਨੀ, ਧੰਨਵਾਦ ਜੀ। ਮੇਰਾ ਨਾਮ ਜੀ ਅਵਤਾਰ ਸਿੰਘ ਹੈ, ਗੁਰਦੁਆਰਾ ਸਾਹਿਬ ਦੇ ਮੌਕਾ ਮੌਜੂਦਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ। ਤੇ ਚਲੋ ਸੇਵਾ ਸਾਡਾ ਫਰਜ਼ ਹੈ, ਸਾਡਾ ਡਿਊਟੀ ਬਣਦੀ ਆ, ਅਸੀਂ ਆਪਦੀ ਡਿਊਟੀ 'ਤੇ ਪਹੁੰਚੇ ਹਾਂ ਤੇ ਸੰਗਤ ਦੇ ਸਹਿਯੋਗ ਨਾਲ ਬਚਾਅ ਹੋ ਗਿਆ, ਜਿਹੜਾ ਅਨਾਜ ਸੜਨੋਂ ਬਚ ਗਿਆ ਤੇ ਇਹ ਜ਼ਰੂਰ ਸੜ ਗਈ ਆ, ਆਪਣਾ ਟਾਂਗਰ ਸੜ ਗਿਆ 25-30 ਕਿੱਲੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਂ ਹਰਪਿੰਦਰ ਸਿੰਘ, ਗ੍ਰਾਮ ਪੰਚਾਇਤ ਮੈਂਬਰ ਰਾਮੂਵਾਲਾ ਕਲਾਂ ਤੋਂ।
ਜਿਹੜੀ ਇਹ ਅੱਗ ਲੱਗੀ ਹੈਗੀ ਹੈ, ਖੇਤਾਂ ਨੂੰ ਨਾਲ ਲੱਗੀ ਹੈ, ਇਹ ਕਿਸ ਤਰ੍ਹਾਂ ਲੱਗੀ ਹੈ?
ਇਹ ਜੋ ਆ ਆਪਣੀਆਂ ਲੰਮੀ ਲਾਈਟ ਤਾਰਾਂ ਜਾਂਦੀਆਂ ਉੱਪਰ ਦੀ ਅਤੇ ਇਹਨਾਂ ਤੋਂ ਚੰਗਿਆੜੀ ਡਿੱਗੀ, ਜੋ ਕਿ ਚੜੈਕ ਦੇ ਖੇਤਾਂ ਦੇ ਵਿੱਚ ਸੀ। ਚੜੈਕ ਅਤੇ ਰਾਮੂਵਾਲਾ ਕਲਾਂ ਦੇ ਖੇਤਾਂ ਦੇ ਵਿਚਾਲੇ ਲੱਗੀ ਆ, ਨਾਲ ਆਪਣਾ ਸੈਲਰ ਆ ਅਤੇ ਜਿੱਥੇ ਅੱਗ ਘੱਟੋ ਘੱਟ 20 ਕਿੱਲੇ ਟਾਂਗਰ ਸੀਗਾ, ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਅੱਗ ਲੱਗੀ ਆ। ਘੱਟੋ ਘੱਟ 20-30 ਕਿੱਲੇ ਆਪਾਂ ਕਹਿ ਸਕਦੇ ਹਾਂ ਮੱਚ ਗਏ ਆ ਅੱਜ।
ਤੇ ਕੀ ਫਾਇਰ ਬ੍ਰਿਗੇਡ ਮੌਕੇ 'ਤੇ?
ਫਾਇਰ ਬ੍ਰਿਗੇਡ ਜਦੋਂ ਆਈ ਆ, ਉਦੋਂ ਨੂੰ ਆਪਣੇ ਪਿੰਡਾਂ ਦੀ ਸੰਗਤ ਨੇ ਰਲ ਕੇ, ਤਿੰਨ ਪਿੰਡਾਂ ਦੀ, ਚਾਰਾਂ ਪਿੰਡਾਂ ਦੀ ਸੰਗਤ ਆ ਗਈ ਸੀਗੀ। ਆਪੋ ਆਪਣੇ ਪਿੰਡਾਂ ਦੇ ਵਿੱਚੋਂ ਪਾਣੀ ਵਾਲੀਆਂ ਟੈਂਕੀਆਂ ਲੈ ਕੇ ਆਉਂਦੀਆਂ ਜਾਂ ਫਾਇਰ ਬ੍ਰਿਗੇਡ ਦੀਆਂ ਟੈਂਕੀਆਂ ਬਣਾਈਆਂ ਛੋਟੀਆਂ, ਉਹ ਲੈ ਕੇ ਆਉਂਦੀਆਂ, ਅਤੇ ਮੌਕੇ 'ਤੇ ਫਾਇਰ ਬ੍ਰਿਗੇਡ ਜਦੋਂ ਆਈ ਆ, ਉਦੋਂ ਨੂੰ ਪਿੰਡ ਦੀ ਸੰਗਤ ਨੇ ਕਾਬੂ ਕਰ ਲਿਆ ਸੀਗਾ।
ਹੁਣ ਕਿੰਨਾ ਕੁ ਨੁਕਸਾਨ ਹੋਇਆ?
ਹੁਣ ਜਿਹੜਾ ਨੁਕਸਾਨ ਹੋਇਆ ਜੀ, ਤੁਸੀਂ ਦੇਖ ਲਓ ਜੀ, ਆਹ ਟਾਂਗਰ ਆ 20-30 ਕਿੱਲਿਆਂ ਦਾ ਮੱਚਿਆ ਅਤੇ ਕਣਕ ਨੂੰ ਪੈ ਚੱਲੀ ਸੀ, ਪਿੰਡ ਦੀ ਸੰਗਤ ਨੇ ਬਚਾਅ ਕਰ ਲਿਆ ਜੀ।